ਕੁਝ ਜਿੱਦੀ ਬੱਚੇ ਹੁੰਦੇ ਆ ਜਾਂ ਕਿਸੇ ਦਾ ਮੈਂ ਰਿਐਕਸ਼ਨ ਥੋੜਾ ਜਿਹਾ ਤਾਂ ਚੇਂਜ ਆਈ ਆ। ਇਹ ਤਾਂ ਹੈ ਨਹੀਂ ਕਿ ਬਿਲਕੁਲ ਪਹਿਲਾਂ ਪਹਿਲਾਂ ਦੇ ਜਿਹੜੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਦਾ ਸੁਖ ਟਾਕਸ ਤੇ ਤੇ ਤੁਸੀਂ ਵੇਖ ਰਹੇ ਹੋ ਸਾਡਾ ਸ਼ੋਅ ਰੈਵੋਲੂਸ਼ਨ ਵਿਦ ਸੁਖਪ੍ਰੀਤ। ਅੱਜ ਦਾ ਸਾਡਾ ਟੌਪਿਕ ਹੈ how students behave with their teachers. ਉਹ ਵੀ ਇੱਕ ਸਮਾਂ ਸੀ ਜਦੋਂ ਟੀਚਰ ਤੇ ਸਟੂਡੈਂਟ ਦੇ ਰਿਲੇਸ਼ਨਸ਼ਿਪ ਨੂੰ ਗੁਰੂ ਤੇ ਚੇਲੇ ਦਾ ਰਿਲੇਸ਼ਨਸ਼ਿਪ ਕਿਹਾ ਜਾਂਦਾ ਸੀ, ਲੇਕਿਨ ਅੱਜ ਵੀਹ ਪਰਸੈਂਟ ਹਜੇ ਵੀ ਉਹ ਬੱਚੇ ਨੇ ਜਿਹੜੇ ਟੀਚਰਸ ਨੂੰ ਆਪਣਾ ਰੋਲ ਮਾਡਲ ਸਮਝਦੇ ਨੇ, ਉਹਨਾਂ ਦੀ ਦਿਲੋਂ ਰਿਸਪੈਕਟ ਕਰਦੇ ਨੇ ਤੇ ਲਾਈਫ ਦੇ ਵਿੱਚ ਬਹੁਤ ਚੰਗੀ ਸਕਸੈਸ ਵੀ ਪ੍ਰਾਪਤ ਕਰ ਰਹੇ ਨੇ। ਲੇਕਿਨ ਉਹ ਅੱਸੀ ਪਰਸੈਂਟ ਬੱਚੇ ਜਿਹੜੇ ਟੀਚਰ ਨੂੰ ਸਿਰਫ ਫੀਸ ਦੇਖ ਕੇ ਪੜਾਉਣ ਵਾਲੀ ਮਸ਼ੀਨ ਸਮਝਦੇ ਨੇ ਤੇ ਉਹਨਾਂ ਦੀ ਕੋਈ ਵੀ ਰਿਸਪੈਕਟ ਨਹੀਂ ਕਰਦੇ। ਅੱਜ ਆਪਾਂ ਗੱਲ ਕਰਾਂਗੇ ਉਹਨਾਂ ਬੱਚਿਆਂ ਦੀ। ਹੁਣ ਮੈਂ ਸਵਾਗਤ ਕਰਨਾ ਚਾਹੂੰਗੀ ਆਪਣੇ ਗੈਸਟ ਮੈਡਮ ਵੀਨਾ ਵਰਮਾ ਜੀ ਦਾ, ਜੋ ਕਿ ਪ੍ਰਿੰਸੀਪਲ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ੍ਰੀ ਅਕਾਲ।
ਠੀਕ ਹੋ ਮੈਮ?
ਹਾਂ, ਬਿਲਕੁਲ ਠੀਕ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ।
ਮੈਂ ਧੰਨਵਾਦ ਜ਼ਿਆਦਾ ਆ ਕਿਉਂਕਿ ਤੁਸੀਂ ਮੈਨੂੰ ਆਪਣੇ ਇਸ ਮੁੱਦੇ ਦੇ ਵਿੱਚ ਸ਼ਾਮਲ ਕੀਤਾ ਜਿਹਦਾ ਅੱਜ ਜ਼ਰੂਰਤ ਵੀ ਹੈਗੀ ਹੈ।
ਬਿਲਕੁਲ ਮੈਮ, ਮਤਲਬ ਅਸੀਂ ਦੇਖੋ ਤੁਸੀਂ ਵੀ ਇਸ ਚੀਜ਼ 'ਚ ਕਿੰਨੇ ਐਕਸਪੀਰੀਅੰਸਡ ਹੋ, ਤੁਹਾਨੂੰ ਇੰਨਾ ਐਕਸਪੀਰੀਅੰਸ ਹੈ ਬੱਚਿਆਂ ਨੂੰ ਪੜ੍ਹਾਉਣ ਦਾ। ਜਦੋਂ ਦੇ ਅਸੀਂ ਵੀ ਇਸ ਲਾਈਨ ਵਿੱਚ ਆਏ ਹਾਂ, ਇਸ ਰੈਵੋਲਿਊਸ਼ਨ ਨੂੰ ਸਟਾਰਟ ਕਰਨ ਦਾ ਸਾਡਾ ਮੋਟਿਵ ਇਹੀ ਸੀਗਾ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਜੋ ਅੱਜ ਦੇ ਬੱਚੇ ਨੇ ਉਹ ਪੜ੍ਹਾਈ ਵੱਲ ਬਿਲਕੁਲ ਨਹੀਂ ਜਾ ਰਹੇ, ਕਿਤੇ ਨਾ ਕਿਤੇ ਉਹ ਲੈਕਿੰਗਸ ਨੇ। ਉਵੇਂ ਹੀ ਸਾਡਾ ਅੱਜ ਦਾ ਟੌਪਿਕ ਹੈ ਕਿ ਜਿਹੜੇ ਬੱਚੇ ਨੇ ਉਹ ਅੱਜ ਟੀਚਰਸ ਦੀ ਰਿਸਪੈਕਟ ਨੂੰ ਭੁੱਲਦੇ ਜਾ ਰਹੇ ਨੇ। ਮੈਂ ਤੁਹਾਡਾ ਇੱਕ ਵਿਚਾਰ ਲੈਣਾ ਚਾਹੂੰਗੀ, ਤੁਹਾਨੂੰ ਇੱਦਾਂ ਕੀ ਲੱਗਦਾ ਹੈ ਵੀ ਬੱਚੇ ਕਿਉਂ ਟੀਚਰਸ ਦੀ ਰਿਸਪੈਕਟ ਭੁੱਲਦੇ ਜਾ ਰਹੇ ਨੇ?
ਹਾਂਜੀ ਸੁਖਪ੍ਰੀਤ ਜੀ, ਅਹ ਇਹ ਐਕਚੁਅਲੀ ਇਹ ਹੈ ਕਿ ਸਾਰੇ ਬੱਚੇ ਇੱਦਾਂ ਦੇ ਨਹੀਂ ਹੁੰਦੇ, ਕੁਛ ਇੱਕ ਬੱਚੇ ਹੁੰਦੇ ਆ ਜਿਹੜੇ ਇਸ ਰਿਸਪੈਕਟ ਨੂੰ ਭੁੱਲਦੇ ਜਾ ਰਹੇ ਆ। ਮੇਰੇ ਖਿਆਲ ਦੇ ਵਿੱਚ ਕੁਛ ਸ਼ਰਾਰਤੀ ਬੱਚੇ ਹੁੰਦੇ, ਕੁਛ ਜਿੱਦੀ ਬੱਚੇ ਹੁੰਦੇ ਆ, ਜਾਂ ਕਿਸੇ ਦਾ ਮੈਡਮ ਦੇ ਨਾਲ ਕੋਈ ਡਿਸਪਿਊਟ ਚੱਲਦਾ ਆ ਤੇ ਉਹ ਜਿੱਦ ਦੇ ਵਿੱਚ ਆ ਕੇ ਰਿਸਪੈਕਟ ਨਹੀਂ ਕਰਦੇ ਇੰਟੈਂਸ਼ਨਲੀ। ਉਹ ਜਿਹੜੇ ਬੱਚੇ ਹੁੰਦੇ ਆ ਉਹ ਕੁਛ ਨਹੀਂ ਕਰਦੇ, ਕੁਛ ਏਜ ਦਾ ਚੇਂਜਿਸ ਆਉਂਦੀਆਂ ਆ ਤੇ ਉਹਦੇ ਕਰਕੇ ਵੀ ਉਹਨਾਂ ਦੇ ਅੰਦਰ ਇਹ ਹੁੰਦਾ, ਜਾਂ ਕੋਈ ਹੈਜ਼ੀਟੇਟ ਕਰਦੇ ਆ ਬੱਚੇ, ਸੰਗਦੇ ਨਹੀਂ ਕਰਦੇ, ਰਿਸਪੈਕਟ ਨਹੀਂ ਕਰਦੇ। ਮੋਸਟਲੀ ਬੱਚੇ ਰਿਸਪੈਕਟ ਕਰਦੇ ਆ, ਕਰਦੇ ਇਹ ਬੱਚੇ, ਐਸੀ ਕੋਈ ਗੱਲ ਨਹੀਂ ਹੈ ਕਿ ਰਿਸਪੈਕਟ ਨਹੀਂ ਕਰਦੇ ਹੈਗੇ। ਬਸ ਇਹ ਕੁਛ ਇੱਕ ਕਾਰਨ ਹੋ ਜਾਂਦੇ ਆ ਜਿਨ੍ਹਾਂ ਦੇ ਕਰਕੇ ਇਹ ਬੱਚੇ ਆਪਣਾ ਥੋੜਾ ਐਟੀਟਿਊਡ ਦਿਖਾਉਂਦੇ ਆ।
ਬਿਲਕੁਲ।
ਟੀਚਰ ਨੂੰ।
ਬਿਲਕੁਲ, ਆਪਾਂ ਇਹੀ ਚੀਜ਼ ਨੂੰ ਲੈ ਕੇ ਚੱਲਦੇ ਹਾਂ। ਜੇ ਤੁਸੀਂ ਕਹਿ ਰਹੇ ਹੋ ਬੱਚਿਆਂ 'ਚ ਐਟੀਟਿਊਡ ਤੇ ਹੁਣ ਆਪਾਂ ਵਰਡ ਯੂਜ਼ ਕਰੀਏ ਈਗੋ ਪ੍ਰੋਬਲਮ ਹੈ, ਫਿਰ ਇਹ ਚੀਜ਼ ਕਿੱਥੋਂ ਆਉਂਦੀ ਹੈ ਬੱਚਿਆਂ ਦੇ ਵਿੱਚ ਵੀ ਐਟੀਟਿਊਡ ਹੈ ਬੱਚਿਆਂ 'ਚ, ਈਗੋ ਬਹੁਤ ਹੈ, ਜਿਵੇਂ ਤੁਸੀਂ ਵਰਡ ਯੂਜ਼ ਕੀਤਾ, ਫਿਰ ਇਹ ਚੀਜ਼ਾਂ ਕਿੱਥੋਂ ਆ ਰਹੀਆਂ ਨੇ ਬੱਚੇ ਵਿੱਚ?
ਦੇਖੋ, ਇਹ ਜਿਹੜਾ ਇਹ ਚੀਜ਼ ਆ ਰਹੀ ਆ, ਪਹਿਲਾਂ ਦੇ ਜਿਹੜੇ ਬੱਚੇ ਹੁੰਦੇ ਸੀ ਉਹਨਾਂ 'ਚ ਇੰਨੀ ਇਹ ਚੀਜ਼ ਨਹੀਂ ਹੁੰਦੀ ਸੀ।
ਬਿਲਕੁਲ।
ਹੁਣ ਇਹ ਬੱਚਿਆਂ ਦੇ ਵਿੱਚ ਚੀਜ਼ ਇਸ ਕਰਕੇ ਆ ਰਹੀ ਕਿ ਗੌਰਮੈਂਟ ਦੇ ਕੁਛ ਬਣਾਏ ਹੋਏ ਰੂਲ ਆ ਕਿ ਬੱਚਿਆਂ ਨੂੰ ਤੁਸੀਂ ਮਾਰਨਾ ਨਹੀਂ ਆ, ਬੱਚਿਆਂ ਨੂੰ ਫੇਲ ਨਹੀਂ ਤੁਸੀਂ ਕਰ ਸਕਦੇ। ਬੱਚਿਆਂ ਦੇ ਵਿੱਚ ਇੱਕ ਉਹ ਨਿਡਰਤਾ ਜਿਹੀ ਆ ਗਈ ਆ ਐਟੀਟਿਊਡ ਵੀ ਆ ਗਿਆ ਹੈਗਾ ਹੈ ਕਿ ਫੇਲ ਤਾਂ ਸਾਨੂੰ ਕਰ ਨਹੀਂ ਸਕਦੇ, ਮਾਰ ਇਹ ਸਕਦੇ ਨਹੀਂ ਹੈ, ਤੇ ਸ਼ਾਇਦ ਅਸੀਂ ਆਪਣੀ ਮਨਮਰਜ਼ੀ ਕਰ ਸਕਦੇ ਹਾਂ। ਤੇ ਉੱਥੇ ਬੱਚਿਆਂ ਦੇ ਵਿੱਚ ਐਟੀਟਿਊਡ ਆ ਜਾਂਦਾ ਹੈ। ਅਸੀਂ ਮੈਂ ਦੇਖਦੀ ਹਾਂ ਕਿ ਬੱਚੇ ਜਿਸ ਵੇਲੇ ਐਬਸੈਂਟ ਹੁੰਦੇ ਸੀ ਸਕੂਲ ਦੇ ਵਿੱਚੋਂ, ਬੜੇ ਛੋਟੇ ਜਿਹੇ ਬਹਾਨੇ ਲਾਉਂਦੇ ਹੁੰਦੇ ਸੀ, ਮੈਂ ਬਿਮਾਰ ਸੀ, ਮੈਂ ਤਾਂ ਨਹੀਂ ਆਇਆ। ਪਰ ਅੱਜ ਕੱਲ੍ਹ ਦੇ ਬੱਚੇ ਇੰਨੇ ਨਿਡਰ ਜਿਹੇ ਹੋ ਗਏ ਆ, ਨਿਡਰ ਨਹੀਂ ਮੈਂ ਕਹਿ ਸਕਦੀ, ਉਹਨਾਂ 'ਚ ਐਟੀਟਿਊਡ ਇੰਨਾ ਆ ਗਿਆ ਕਿ ਜੇ ਉਹਨੂੰ ਪੁੱਛ ਲਓ, ਬੇਟਾ ਆਇਆ ਕਿਉਂ ਨਹੀਂ ਸੀ, ਇਹ ਚ ਬੜੀ ਮੇਰਾ ਮਨ ਨਹੀਂ ਸੀ ਕਰਦਾ। ਇੱਕ ਵਾਰੀ ਤਾਂ ਸੁਣ ਕੇ ਟੀਚਰ ਨੂੰ ਬੜਾ ਧੱਕਾ ਜਿਹਾ ਲੱਗਦਾ, ਜੇ ਫਸਟ ਟਾਈਮ ਉਹ ਇੱਦਾਂ ਦਾ ਬਹਾਨਾ ਸੁਣ ਲਾਇਆ। ਤੇ ਉੱਥੇ ਹੁਣ ਟੀਚਰ ਕਿੱਦਾਂ ਉਹਨੂੰ ਛੱਡ ਸਕਦੀ ਜਿਹਨੇ ਕਦੀ ਇਹ ਬਹਾਨਾ ਸੁਣਿਆ ਹੀ ਨਹੀਂ। ਤੇ ਉੱਥੇ ਬੱਚਿਆਂ ਨੂੰ ਬੜੀ ਪੇਸ਼ੈਂਸ ਦੇ ਨਾਲ ਹੈਂਡਲ ਕਰਨਾ ਪੈਂਦਾ ਵੀ ਕਿਸ ਤਰੀਕੇ ਨੂੰ ਸਮਝਾਇਆ ਜਾਵੇ। ਉਹਨੂੰ ਪੁੱਛਿਆ ਜਾਂਦਾ ਵੀ ਉਹ ਮਨ ਕੀ ਚੀਜ਼ ਆ, ਤੁਸੀਂ ਕਿਹੜੇ ਮਨ ਦੇ ਮਗਰ ਲੱਗੇ? ਮੀਨਸ ਮਨ ਤਾਂ ਇੱਕ ਤਾਕਤ ਆ, ਸ਼ਕਤੀ ਆ, ਚਾਹੇ ਪੋਜ਼ਿਟਿਵ ਚ ਲੈ ਜਾਓ, ਚਾਹੇ ਨੈਗੇਟਿਵ ਚ ਲੈ ਜਾਓ। ਬੇਟਾ, ਪੋਜ਼ਿਟਿਵ ਚ ਲੈ ਕੇ ਜਾਓ ਤਾਂ ਜ਼ਿਆਦਾ ਵਧੀਆ ਰਹੂ।
ਬਿਲਕੁਲ।
ਠੀਕ ਹੈ ਨਾ? ਐਟੀਟਿਊਡ ਇੱਦਾਂ ਆ ਜਾਂਦਾ ਬੱਚਿਆਂ ਨੂੰ। ਤੁਸੀਂ ਕਿੱਦਾਂ ਇਹਨਾਂ ਨੂੰ ਹੈਂਡਲ ਕਰੋਗੇ ਜਿਹਨਾਂ ਬੱਚਿਆਂ ਦੇ ਵਿੱਚ ਇਹ ਆ ਜਾਂਦਾ? ਇਹ ਬੜਾ ਵੱਡਾ ਇੱਕ ਕੁਐਸਚਨ ਸਾਡੇ ਕੋਲ ਆ ਜਾਂਦਾ।
ਬਿਲਕੁਲ
ਬਿਲਕੁਲ, ਕਿ ਅਸੀਂ ਇਹਨਾਂ ਨੂੰ ਕਿੱਦਾਂ ਹੈਂਡਲ ਕਰੀਏ। ਤੇ ਉਹਦੇ ਲਈ ਕੁਛ ਇੱਕ ਮੇਰੇ ਆਪਣੇ ਤਜਰਬੇ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਜਿੱਦਾਂ ਜਿਹੜਾ ਬੱਚਾ ਬਹੁਤ ਜ਼ਿਆਦਾ ਸ਼ਰਾਰਤੀ ਹੈ, ਬਹੁਤ ਬੋਲਦਾ ਕਲਾਸ ਦੇ ਵਿੱਚ, ਤੁਸੀਂ ਉਹਨੂੰ ਹੀ ਮਨੀਟਰ ਬਣਾ ਦੇ।
ਬਿਲਕੁਲ।
ਉਹਨੂੰ ਮਨੀਟਰ ਬਣਾਓ ਵੀ ਹੈਂਡਲ ਕਰ, ਸਾਰੀ ਕਲਾਸ ਨੂੰ ਚੁੱਪ ਕਰਕੇ ਬਿਠਾਣਾ।
ਲੈ ਆਪ ਚੁੱਪ ਰੱਖ।
ਤੇ ਉਹਦੇ ਲਈ ਇੱਕ ਇਹ ਚੁਣੌਤੀ ਹੁੰਦੀ ਹੈ ਕਿ ਉਹਨੂੰ ਪਤਾ ਲੱਗੇ ਕਿ ਮੈਂ ਕਿੱਦਾਂ ਚੁੱਪ ਕਰਾਉਣਾ ਹੈ, ਕਿ ਕਿੰਨਾ ਔਖਾ ਹੈ ਇੱਕ ਟੀਚਰ ਦੇ ਲਈ ਦੋ ਚਾਰ ਬੱਚਿਆਂ ਨੂੰ ਚੁੱਪ ਕਰਾਉਣਾ, ਤਾਂ ਅੱਜ ਮੈਂ ਸਾਰੀ ਕਲਾਸ ਨੂੰ ਚੁੱਪ ਕਰਾਉਣਾ। ਜੇ ਮੰਨ ਲਓ ਪੜ੍ਹਾਈ ਦੇ ਵਿੱਚ ਬਈ ਬਹੁਤ ਪਿੱਛੇ ਜਾ ਰਿਹਾ, ਕਮਜ਼ੋਰ ਜਾ ਰਿਹਾ, ਕਮਜ਼ੋਰ ਐਕਚੁਅਲੀ ਹੁੰਦਾ ਨਹੀਂ ਹੈ, ਬਸ ਉਹ ਲਾਪਰਵਾਹੀ ਕਰਕੇ ਲਾਪਰਵਾਹੀ ਕਰਕੇ ਉਹਨੂੰ, ਤੇ ਉਹਨੂੰ ਬਣਾਓ ਮਨੀਟਰ ਕਲਾਸ ਦਾ। ਉਹਨੂੰ ਕਹੋ ਅੱਜ ਕਾਪੀਆਂ ਚੈੱਕ ਕਰਨੀਆਂ, ਤੇ ਮੇਰੇ ਕੋਲ ਉਹ ਬੱਚੇ ਨੂੰ ਲੈ ਕੇ ਆ ਜਿਹਨੇ ਜਿਹਨੇ ਕੰਮ ਨਹੀਂ ਕੀਤਾ। ਤੇ ਉਹ ਇੱਕ ਐਪਰੀਸ਼ੀਏਟ ਦੇ ਭੁੱਖੇ ਹੁੰਦੇ। ਜਿਸ ਵੇਲੇ ਤੁਸੀਂ ਥੋੜ੍ਹਾ ਜਿਹਾ ਐਪਰੀਸ਼ੀਏਟ ਕਰਦੇ ਆ, ਉਹ ਬੱਚੇ ਆਪਣੇ ਉਹਦੇ ਵਿੱਚ ਉਸ ਉਸ ਲੋਰ ਦੇ ਵਿੱਚ ਹੀ ਉਹ ਪੜ੍ਹਨਾ ਵੀ ਸ਼ੁਰੂ ਕਰ ਦਿੰਦੇ ਆ।
ਅੱਗੋਂ
ਉਹ ਆਪਣੀਆਂ ਉਹਨਾਂ ਨੂੰ ਕਮੀਆਂ ਪਤਾ ਲੱਗਣ ਲੱਗ ਪੈਂਦੀਆਂ ਕਿ ਹਾਂ, ਇਹ ਮੇਰੀ ਕਮੀ ਸੀਗੀ, ਅੱਜ ਅੱਜ ਮੈਂ ਇੱਥੇ ਖੜਾ ਆ ਤੇ ਮੈਂ ਕਿੱਦਾਂ ਇਸ ਇਹਨੂੰ ਹੈਂਡਲ ਕਰ ਰਿਹਾ ਹਾਂ, ਤੇ ਹੋ ਜਾਂਦੇ ਆ ਹੈਂਡਲ। ਐਡੀ ਕੋਈ ਵੱਡੀ ਗੱਲ
ਮੈਂ ਵੀ ਛੋਟੀ ਚੀਜ਼ ਐਡ ਕਰਦੇ, ਸਾਡੇ ਇੱਕ ਟੀਚਰ ਸੀਗੇ, ਉਹਨਾਂ ਜਿਹੜਾ ਵੀਕ ਬੱਚਾ ਉਹਨੂੰ ਕਹਿੰਦੇ ਸੀ ਪੇਪਰ ਚੈੱਕ ਕਰ ਤੂੰ ਬੱਚਾ, ਤੇ ਕਾਪੀ ਤੇਰੇ ਅੱਗੇ ਖੁੱਲ੍ਹ ਰਹੀ ਹੈ, ਦੇਖ ਉਹ ਡਿਕਟੇਸ਼ਨ ਚੈੱਕ ਕਰ। ਉਹ ਬੱਚਾ ਚੈੱਕ ਕਰਦੇ ਕਰਦੇ ਦੁਬਾਰਾ ਸ਼ਾਇਦ ਉਹਨੂੰ ਅੱਧੇ ਡਿਕਟੇਸ਼ਨ ਵਾਲੀ ਯਾਦ ਹੋ ਜਾਵੇ ਉਹਨੂੰ।
ਬਿਲਕੁਲ।
ਮੈਨੂੰ ਬਹੁਤ ਬਹੁਤ ਕਈ ਟੀਚਰਸ ਦੀ ਸਾਈਕੋਲੋਜੀ ਹੁੰਦੀ ਹੈ, ਅਸੀਂ ਕਿੱਦਾਂ ਵੀਕ ਬੱਚਿਆਂ ਨੂੰ ਇੰਟੈਲੀਜੈਂਟ ਬਣਾਉਣਾ।
ਬਿਲਕੁਲ।
ਔਰ ਬਿਲਕੁਲ ਆਪਾਂ ਇਹ ਹੀ ਕਹਿ ਸਕਦੇ ਕੋਈ ਬੱਚਾ ਵੀਕ ਹੈ ਜਾਂ ਇੰਟੈਲੀਜੈਂਟ ਨਹੀਂ ਹੈ, ਟੀਚਰ ਦਾ ਹੀ ਕੰਮ ਹੋ ਜਾਂਦਾ ਕਿਤੇ ਨਾ ਕਿਤੇ ਉਦੋਂ ਅੱਗੇ ਲੈ ਕੇ ਜਾਣਾ। ਬਿਲਕੁਲ।
ਕਿਉਂਕਿ ਜੇ ਤੁਸੀਂ ਉਸ ਬੱਚੇ ਨੂੰ ਬਾਰ-ਬਾਰ ਟੌਂਟ ਕਰੀ ਜਾਓਗੇ ਜਾਂ ਉਹਨੂੰ ਤੁਸੀਂ ਝਿੜਕੋਗੇ, ਤਾਂ ਫਿਰ ਉਹ ਇਰੀਟੇਟ ਹੋ ਕੇ ਤਾਂ ਫਿਰ ਉਹ ਰਿਸਪੈਕਟ ਤੋਂ ਹੀ ਤੁਹਾਨੂੰ ਰੱਖੂਗਾ ਦੂਰ। ਤੁਸੀਂ ਉਹਦੇ ਕਾਬਲ ਨਹੀਂ ਰਹੋਗੇ ਕਿ ਤੁਸੀਂ ਉਹਨੂੰ ਸਮਝਾ ਵੀ ਨਹੀਂ ਸਕਦੇ।
ਸਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਇਹ ਇਸ ਤਰ੍ਹਾਂ ਦਾ ਬੱਚਾ ਕਿਉਂ ਹੋ ਗਿਆ, ਤੇ ਇਸ ਕਰਕੇ ਉਹਦੀ ਕਮਜ਼ੋਰੀ ਨੂੰ ਪੋਜ਼ਿਟਿਵ ਚ ਲੈ ਕੇ ਆਓ।
ਇਸੇ ਕੁਐਸਚਨ ਨੂੰ ਮੈਂ ਅੱਗੇ ਕਰਦੀ ਹਾਂ। ਤੁਸੀਂ ਜਿਵੇਂ ਕਿਹਾ ਵੀ ਸਾਨੂੰ ਟੀਚਰ ਨੂੰ ਡਾਂਟ ਸਕਦੀ ਹੈ ਔਰ ਜਾਂ ਕਿੱਦਾਂ ਵੀ, ਤਾਂ ਤੁਹਾਨੂੰ ਕੀ ਲੱਗਦਾ ਵੀ ਟੀਚਰ ਨੂੰ ਬੱਚੇ ਨੂੰ ਕਿਸ ਹਿਸਾਬ ਨਾਲ ਡਾਂਟਣਾ ਚਾਹੀਦਾ? ਪਹਿਲੀ ਗੱਲ ਤਾਂ ਇਹ ਕੁਐਸਚਨ ਹੈ।
ਹਾਂਜੀ।
ਦੂਜਾ, ਜੇ ਟੀਚਰ ਉਹਨੂੰ ਡਾਂਟ ਵੀ ਰਹੀ ਹੈ ਤਾਂ ਅੱਗੋਂ ਬੱਚੇ ਦਾ ਰਿਸਪੌਂਸ ਕੀ ਹੋਣਾ ਚਾਹੀਦਾ?
ਹਾਂਜੀ, ਦੇਖੋ, ਬੱਚੇ ਨੂੰ ਜਿਸਲੇ ਅਸੀਂ ਡਾਂਟਦੇ ਹਾਂ, ਕਿਤੇ ਨਾ ਕਿਤੇ ਕੋਈ ਮਿਸਟੇਕ ਹੁੰਦੀ ਆ। ਬਾਈ ਮਿਸਟੇਕ ਵੀ ਅਸੀਂ ਇਹ ਡਾਂਟ ਕਿਸੇ ਵੇਲੇ ਅਸੀਂ ਅਣਜਾਣ ਅਣਜਾਣੇ ਵਿੱਚ ਵੀ ਉਹਨਾਂ ਨੂੰ ਡਾਂਟ ਦਿੰਦੇ ਹਾਂ ਕਿ ਗਲਤੀ ਕਿਸੇ ਦੀ ਹੁੰਦੀ ਹੈ, ਪਰ ਉਹ ਦੇਖਣ ਦੇ ਵਿੱਚ ਉਹ ਸਾਹਮਣੇ ਆ ਗਿਆ ਬੱਚਾ ਤੇ ਉਹ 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 ਬਸ ਇਸ ਤਰੀਕੇ ਆ ਗਿਆ, ਤੇ ਉੱਥੇ ਅਸੀਂ ਕੀ ਕਰਾਂਗੇ?
ਮਿਸਅੰਡਰਸਟੈਂਡਿੰਗ।
ਬੱਚੇ ਦਾ ਕੁਛ ਤਾਂ ਰਿਐਕਸ਼ਨ ਆਉਂਦਾ ਨਾ।
ਬਿਲਕੁਲ।
ਜਦਕਿ ਅਸੀਂ ਉਮੀਦ ਨਹੀਂ ਕਰਦੇ, ਅਸੀਂ ਕਹਿੰਦੇ ਹਾਂ ਕਿ ਨਹੀਂ, ਮੈਂ ਕਿਹਾ ਤੇ ਬੱਚਾ ਸੁਣੇ, ਇਹ ਬੱਚੇ ਨੂੰ ਸੁਣਨਾ ਚਾਹੀਦਾ ਹੈ। ਪਰ ਬੱਚੇ ਕਈ ਵਾਰੀ ਕਿਉਂਕਿ ਉਹ ਅਣਭੋਲ ਹੁੰਦੇ ਆ, ਉਹਨਾਂ ਦਾ ਕਸੂਰ ਨਹੀਂ ਹੁੰਦਾ, ਵਾਕਈ ਕਸੂਰ ਨਹੀਂ ਹੁੰਦਾ, ਤੇ ਉੱਥੇ ਆ ਕੇ ਉਹ ਬੱਚੇ ਕੀ ਕਰਦੇ, ਉਹ ਕਹਿ ਦਿੰਦੇ ਆ ਕਿ ਮੇਰੀ ਗਲਤੀ ਨਹੀਂ ਹੈ, ਇਹਨੇ ਇੱਦਾਂ ਕੀਤਾ, ਤੇ ਸਾਨੂੰ ਉਹ ਪਤਾ ਨਹੀਂ ਹੈ, ਸਾਨੂੰ ਉਹ ਗਲਤੀ ਪਤਾ ਨਹੀਂ ਹੈ। ਅਸੀਂ ਫਿਰ ਉਸ ਬੱਚੇ ਨੂੰ ਕਿੱਦਾਂ ਕੀ ਕਹਿ ਸਕਦੇ ਹਾਂ? ਰਿਐਕਸ਼ਨ ਤਾਂ ਉਹਦਾ ਕੁਛ ਨਾ ਕੁਛ ਸਾਹਮਣੇ ਆਊਗਾ ਨਾ। ਉਹਦੇ ਰਿਐਕਸ਼ਨ ਦੇ ਲਈ ਉਹਨੂੰ ਜਾਂ ਤਾਂ ਅਸੀਂ ਅਲੱਗ ਤੇ ਕਹਾਂਗੇ ਵੀ ਤੂੰ ਕਲਾਸ ਦੇ ਵਿੱਚ ਅੱਜ ਜਿਹੜਾ ਮਿਸਬਿਹੇਵ ਕੀਤਾ ਉਹ ਠੀਕ ਨਹੀਂ ਸੀ, ਜਾਂ ਉਹਨੂੰ ਕਲਾਸ ਦੇ ਸਾਹਮਣੇ ਹੀ ਬੜੀ ਪੇਸ਼ੈਂਸ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੀ ਸੋਝੀ ਦੇ ਨਾਲ ਇਹ ਕਹਾਂਗੇ ਕਿ ਠੀਕ ਆ, ਇਹ ਤੁਹਾਡੇ ਭਲੇ ਲਈ ਗੱਲ ਕਹੀ ਗਈ, ਇਕੱਲੇ ਤੇਰੇ ਲਈ ਨਹੀਂ ਕਹੀ ਗਈ, ਪੂਰੀ ਕਲਾਸ ਦੇ ਲਈ ਮੈਸੇਜ ਆ ਮੇਰਾ, ਇਕੱਲੇ ਤੇਰੇ ਲਈ ਨਹੀਂ ਆ। ਹੋ ਸਕਦਾ ਤੂੰ ਇਹ ਗਲਤੀ ਨਹੀਂ ਕੀਤੀ, ਜਿਹਨੇ ਗਲਤੀ ਕੀਤੀ ਉਹਨੂੰ ਵੀ ਪਤਾ ਹੈ ਗਲਤੀ ਉਹਦੀ ਆ, ਹੋ ਸਕਦਾ ਮੇਰੀ ਮਿਸਟੇਕ ਹੋਵੇ ਕਿ ਮੈਂ ਮੈਂ ਜੋ ਦੇਖਿਆ ਮੈਂ ਉਹਦੇ ਕਰਕੇ ਡਾਂਟਿਆ, ਪਰ ਕੀਤਾ ਤੁਹਾਡੇ ਭਲੇ ਦੇ ਲਈ, ਤੁਹਾਡਾ ਇਸ ਵਿੱਚ ਫਾਇਦਾ ਹੀ ਹੋਊਗਾ, ਨੁਕਸਾਨ ਕੋਈ ਨਹੀਂ ਹੋਊਗਾ, ਤਾਂ ਤੁਹਾਨੂੰ ਸੁਣਨੀ ਚਾਹੀਦੀ ਮੇਰੀ ਗੱਲ।
ਬਿਲਕੁਲ।
ਠੀਕ ਹੈ ਨਾ?
ਬੱਚੇ ਨੂੰ ਵੀ ਬਹਿਸਣਾ ਨਹੀਂ ਚਾਹੀਦਾ ਟੀਚਰ ਨਾਲ।
ਹਾਂ, ਉਹ ਬਹਿਸਣਾ ਨਹੀਂ ਚਾਹੀਦਾ, ਕਿਉਂਕਿ ਇੱਕ ਏਜ ਦਾ ਫਰਕ ਹੁੰਦਾ, ਇੱਕ ਉਹ ਇੱਕ ਰਿਸਪੈਕਟ ਹੁੰਦੀ ਟੀਚਰ ਦੀ ਹੈ ਕਿ ਜੇ ਤੁਸੀਂ ਕਲਾਸ ਦੇ ਵਿੱਚ ਬਰਾਬਰੀ ਕਰਦੇ ਆ ਤਾਂ ਰਿਸਪੈਕਟ ਖਤਮ ਹੋ ਜਾਂਦੀ। ਅਗਲੀ ਵਾਰੀ ਨੂੰ ਦੋ ਵਾਰੀ ਤੁਸੀਂ ਸੋਚੋਗੇ ਕਿ ਤੁਹਾਨੂੰ ਕਲਾਸ ਦੇ ਵਿੱਚ ਕਿੱਦਾਂ ਟਰੀਟ ਕੀਤਾ ਜਾਵੇ।
ਬਿਲਕੁਲ।
ਇਹ ਗੱਲ ਹੋ ਜਾਂਦੀ ਹੈ ਕਿ ਬੱਚੇ ਦਿਖਾਉਂਦੇ ਤਾਂ ਹੈ ਰਿਐਕਸ਼ਨ, ਥੋੜ੍ਹਾ ਜਿਹਾ ਤਾਂ ਚੇਂਜ ਆਈ ਹੈ। ਇਹ ਤਾਂ ਹੈ ਨਹੀਂ ਕਿ ਬਿਲਕੁਲ। ਪਹਿਲਾਂ ਪਹਿਲਾਂ ਦੇ ਜਿਹੜੇ ਬੱਚੇ ਸੀ ਬਸ ਨੀਵੀਂ ਪਾ ਕੇ ਬੈਠ ਜਾਂਦੇ ਸੀ,
ਬੱਚੇ ਅੱਖ ਨਾਲ ਅੱਖ ਨਹੀਂ ਸੀ ਮਿਲਾ, ਬਟ ਹੁਣ ਤੁਸੀਂ
ਅੱਖ ਵੀ ਸੀ, ਹੁਣ ਉਹ ਚੇਂਜ ਆ ਚੁੱਕੀ ਆ। ਹੁਣ ਕਿਤੇ ਟੀਚਰ ਨੂੰ ਵੀ ਸੋਚਣਾ ਪੈਂਦਾ ਕਿ ਰੂਡ ਬਿਹੇਵੀਅਰ ਜਿਹੜਾ ਹੈਗਾ ਆ ਹੁਣ ਉਹ ਨਹੀਂ ਚੱਲਦਾ। ਬੜੀ ਪੋਲਾਈਟਲੀ, ਬੜੀ ਸੋਝੀ ਦੇ ਨਾਲ ਉਹ ਬੱਚਿਆਂ ਨੂੰ ਹੈਂਡਲ ਕਰਨਾ ਪੈਂਦਾ।
ਇਸ ਟੌਪਿਕ ਨੂੰ ਥੋੜਾ ਅੱਗੇ ਲੈ ਕੇ ਜਾਂਦੇ ਆ ਤੇ ਮੇਰਾ ਨੈਕਸਟ ਕੁਐਸਚਨ ਇਹ ਹੋਏਗਾ, ਕਈ ਵਾਰ ਨਾ ਸਟੂਡੈਂਟਸ ਕੰਪੇਅਰ ਕਰਦੇ ਟੀਚਰ ਟੂ ਟੀਚਰ।
ਹਾਂਜੀ।
ਵੀ ਮੈਡਮ ਜੀ ਦੇਖੋ, ਮੈਡਮ ਤਾਂ ਇੱਦਾਂ ਪੜ੍ਹਾਉਂਦੇ ਆ ਜੀ, ਤੁਸੀਂ ਸਾਨੂੰ ਇੱਦਾਂ ਕਰਾ ਰਹੇ ਹੋ, ਜਾਂ ਫਿਰ ਟੀਚਰ ਦੇ ਬਿਹੇਵੀਅਰਸ ਨੂੰ ਵੀ ਉਹ ਜੱਜ ਕਰਦੇ ਆ।
ਹਾਂਜੀ। ਬਿਲਕੁਲ।
ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਲਈ ਸੁਖਪ੍ਰੀਤ ਜੀ, ਗੱਲ ਇਹ ਹੈਗੀ ਹੈ ਕਿ ਬੱਚੇ ਬਚਪਨ ਤੋਂ ਹੀ ਇਸ ਚੀਜ਼ ਨੂੰ ਆਪਣੇ ਘਰ ਦੇ ਵਿੱਚ ਪਹਿਲਾਂ ਟੋਲਰੇਟ ਕਰਦੇ ਆਉਂਦੇ ਆ ਕਿ ਮੰਮੀਆਂ ਜਿਹੜੀਆਂ ਹੈ, ਉਹ ਆਪਣੇ ਬੱਚੇ ਦੀ ਗੁਆਂਢੀਆਂ ਦੇ ਬੱਚੇ ਦੇ ਨਾਲ ਕੰਪੈਰੀਜ਼ਨ ਕਰਦੀਆਂ, ਉਹ ਦੇਖ ਲਾ, ਉਹਦੇ ਵੱਲ ਦੇਖ ਲਾ, ਉਹ ਬੱਚਾ ਇੰਨਾ ਹੁਸ਼ਿਆਰ, ਉਹ ਮਤਲਬ ਇਰੀਟੇਟ ਤਾਂ ਉੱਥੋਂ ਹੀ ਹੋਣਾ ਸ਼ੁਰੂ ਹੋ ਜਾਂਦੇ ਆ। ਉਹਨਾਂ ਨੂੰ ਡਿਫਰੈਂਸ ਪਤਾ ਲੱਗ ਜਾਂਦਾ ਵੀ ਘਰ ਵੀ ਅਸੀਂ ਇਹੀ ਟੋਲਰੇਟ ਕਰਦੇ ਹਾਂ। ਫਿਰ ਜਦੋਂ ਸਕੂਲ ਦੇ ਵਿੱਚ ਆਉਂਦੇ ਆ, ਸਕੂਲ ਦੇ ਵਿੱਚ ਵੀ ਹਰ ਟੀਚਰ ਦਾ ਆਪਣਾ ਇੱਕ ਮੈਥਡ ਹੁੰਦਾ, ਇੱਕ ਆਪਣੇ ਸਬਜੈਕਟ ਹੁੰਦੇ ਆ, ਕੁਛ ਬੜੇ ਲਾਈਟ ਸਬਜੈਕਟ ਹੁੰਦੇ ਆ, ਉੱਥੇ ਉਹ ਬੱਚਾ ਬਹੁਤ ਵਧੀਆ ਕਵਰਿੰਗ ਕਰਦਾ ਹੈ ਤੇ ਉੱਥੇ ਪ੍ਰੇਜ਼ ਹੁੰਦੀ ਉਹਦੀ, ਸ਼ਾਬਾਸ਼ ਮਿਲਦੀ ਹੈ।
ਬਿਲਕੁਲ।
ਜਿਹੜੇ ਹਾਰਡ ਸਬਜੈਕਟ ਹੈਗੇ ਆ, ਉੱਥੇ ਆ ਕੇ ਕਿਤੇ ਉਹ ਫਸਦਾ, ਉੱਥੇ ਟੀਚਰ ਦੀ ਉਹ ਜਿਹੜਾ ਝਿੜਕਾ ਹੈ ਉਹ ਤੋਂ ਬਰਦਾਸ਼ਤ ਨਹੀਂ ਹੁੰਦਾ। ਫਿਰ ਉਹਦੇ ਮਨ ਦੇ ਵਿੱਚ ਆਉਂਦਾ ਕਿ ਉਹ ਟੀਚਰ ਵਧੀਆ ਹੈ, ਉਹ ਮੈਨੂੰ ਪਿਆਰ ਕਰਦੀ, ਉਹ ਮੇਰੀ ਪ੍ਰੇਜ਼ ਵੀ ਕਰਦੀ ਹੈ, ਇਹ ਟੀਚਰ ਦੀ ਆਦਤ ਹੀ ਇੱਦਾਂ ਦੀ ਹੈ ਜਾਂ ਕੁਛ ਵੀ ਉਹ ਕਹਿੰਦੇ ਆ, ਸਭ ਕੁਛ ਕਹਿੰਦੇ ਹੈ ਨਾ, ਪਰ ਉਹਨਾਂ ਨੂੰ ਇਹ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਇਹ ਹਾਰਡ ਸਬਜੈਕਟ ਜਿਹੜੇ ਆ, ਉਹਨਾਂ ਦੇ ਲਈ ਮਿਹਨਤ ਕਰਨੀ ਪੈਂਦੀ ਹੈ ਔਰ ਟੀਚਰ ਨੇ ਉਹਨਾਂ ਨੂੰ ਉਸ ਸਬਜੈਕਟ ਦੀ ਤਿਆਰੀ ਕਰਾਉਣੀ ਆ, ਹਰ ਹਾਲ 'ਚ ਕਰਾਉਣੀ ਹੈ, ਚਾਹੇ ਝਿੜਕ ਕੇ ਕਰਾਵੇ, ਚਾਹੇ ਪਿਆਰ ਦੇ ਨਾਲ ਕਰਾਵੇ, ਤੇ ਉਹ ਕੰਪੇਅਰ ਕਰਦੇ ਆ।
ਹਾਰਡ ਹੁੰਦੇ।
ਦੂਸਰੀ ਗੱਲ ਇਹ ਹੋ ਜਾਂਦੀ ਹੈ ਕਿ ਕੁਛ ਟੀਚਰ ਵੀ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਥੋੜ੍ਹੀ ਜਿਹੀ ਸਪੇਸ ਦਿੰਦੇ ਬੱਚਿਆਂ ਨੂੰ।
ਓਕੇ।
ਸਪੇਸ ਦਿੰਦੇ ਆ, ਥੋੜ੍ਹਾ ਪਿਆਰ ਦੇ ਨਾਲ, ਥੋੜ੍ਹਾ ਉਹਨਾਂ ਨੂੰ ਆਪਣੀ ਮਨ ਮਰਜ਼ੀ ਕਰਨ ਦਿੰਦੇ ਆ। ਤਾਂ ਕੁਛ ਟੀਚਰ ਇੱਦਾਂ ਨਹੀਂ ਟੋਲਰੇਟ ਨਹੀਂ ਕਰਦੇ ਹੈਗੇ। ਫਿਰ ਉਹ ਬੱਚਿਆਂ ਦਾ ਤਾਂ ਸੁਭਾਅ ਬੱਚਿਆਂ ਵਾਲਾ ਹੀ ਹੁੰਦਾ ਹੈ ਤੇ ਉਹ ਇਸ ਚੀਜ਼ ਨੂੰ ਪਸੰਦ ਕਰਦੇ ਆ ਵੀ ਅੱਜ ਮੈਡਮ ਦੀ ਕਲਾਸ ਦੇ ਵਿੱਚ ਆਪਾਂ ਬੜੀ ਮਸਤੀ ਕੀਤੀ। ਉੱਥੇ ਉਹ ਉਸ ਟੀਚਰ ਨੂੰ ਪਸੰਦ ਕਰਨ ਲੱਗ ਪੈਂਦੇ ਆ, ਪਰ ਉਹਨਾਂ ਨੂੰ ਇਹ ਚੀਜ਼ ਸਮਝਾਉਣੀ ਪੈਂਦੀ ਹੈ, ਟੀਚਰਾਂ ਨੂੰ ਸਮਝਾਉਣੀ ਪੈਂਦੀ।
ਬਿਲਕੁਲ।
ਹਨਾ, ਇਸ ਕਰਕੇ ਉਹ ਕੰਪੇਅਰ ਕਰਦੇ ਆ। ਕੰਪੇਅਰ ਤਾਂ ਘਰੋਂ ਹੀ ਸ਼ੁਰੂ ਹੋਇਆ ਸੀਗਾ, ਸਕੂਲ ਤੱਕ ਵੀ ਪਹੁੰਚ ਗਿਆ।
ਬਿਲਕੁਲ ਠੀਕ। ਨਾਲੇ ਮੈਂ ਇਸ ਤੇ ਛੋਟੀ ਚੀਜ਼ ਹੋਰ ਐਡ ਕਰਨਾ ਚਾਹੂੰਗੀ, ਅਗਰ ਲਾਈਕ ਅਗਰ ਕਿਸੇ ਸਬਜੈਕਟ ਦੇ ਟੀਚਰ ਨੂੰ, ਮਤਲਬ ਕਿਸੇ ਬੱਚੇ ਨੂੰ ਸਬਜੈਕਟ ਸਮਝ ਨਹੀਂ ਆ ਰਿਹਾ, ਰੈਦਰ ਦੈਨ ਬਾਕੀ ਰੌਲਾ ਪਾਉਣ ਨਾਲੋਂ ਸਾਨੂੰ ਮੈਡਮ ਦਾ ਸਮਝ ਨਹੀਂ ਆ ਰਿਹਾ, ਸਮਝ ਨਹੀਂ ਆ ਰਿਹਾ, ਬੈਟਰ ਹੈ ਤੁਸੀਂ ਉਸ ਟੀਚਰ ਨੂੰ ਜਾ ਕੇ ਕਹੋ, ਮੈਡਮ ਸਾਨੂੰ ਤੁਹਾਡਾ ਮੈਥਡ ਸਮਝ ਨਹੀਂ ਆਇਆ, ਤਾਂ ਸ਼ਾਇਦ ਉਹ ਟੀਚਰ ਆਪਣੇ ਆਪ ਨੂੰ ਪਾਲਿਸ਼ ਕਰਕੇ ਤੁਹਾਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਸਮਝਾਏਗੀ।
ਬਿਲਕੁਲ ਸਹੀ ਗੱਲ।
ਕਮਿਊਨੀਕੇਸ਼ਨ ਥੋੜ੍ਹਾ ਜਿਹਾ ਹੋਣਾ ਚਾਹੀਦਾ ਮੈਨੂੰ ਲੱਗਦਾ ਸਟੂਡੈਂਟ ਟੀਚਰ ਦੇ ਵਿੱਚ।
ਦੇਖੋ, ਕਲਾਸ ਦੇ ਵਿੱਚ ਘੱਟ ਤੋਂ ਘੱਟ ਤੀਹ ਬੱਚੇ ਤਾਂ ਹੁੰਦੇ ਹੀ ਆ ਨਾ। ਜ਼ਰੂਰੀ ਨਹੀਂ ਕਿ ਸਾਰੇ ਬੱਚੇ ਮੈਥ ਦੇ ਵਿੱਚ ਇੰਟਰਸਟ ਰੱਖਣ, ਜ਼ਰੂਰੀ ਨਹੀਂ ਹੈ। ਕੁਛ ਬੱਚੇ ਹੁੰਦੇ ਆ, ਕਿਸੇ ਨੂੰ ਇੰਗਲਿਸ਼ ਨਹੀਂ ਆਉਂਦੀ, ਕਿਸੇ ਨੂੰ ਮੈਥ ਨਹੀਂ ਆਉਂਦਾ, ਕੁਛ ਸਮ ਸਾਇੰਸ ਨਹੀਂ ਸਮਝ ਸਕਦੇ, ਵੀਕਨੈਸ ਹੁੰਦੀ ਆ। ਇਹ ਨਹੀਂ ਕਿ ਇਹੀ ਇੰਟੈਲੀਜੈਂਟ ਬੱਚੇ ਹੀ ਹੁੰਦੇ, ਬਹੁਤ ਸਬਜੈਕਟਾਂ 'ਚ ਅੱਗੇ ਨਿਕਲ ਜਾਂਦੇ ਆ, ਕੁਛ ਸਬਜੈਕਟ 'ਚ ਅੜ ਜਾਂਦੇ ਆ।
ਬਿਲਕੁਲ।
ਤੇ ਉੱਥੇ ਉਹ ਬੜੇ ਕਲੀਅਰਲੀ ਆਪਣਾ ਟੀਚਰ ਨੂੰ ਪਤਾ ਹੀ ਹੁੰਦਾ ਕਿ ਇਹ ਬੱਚਾ ਇੱਥੇ ਫਸ ਰਿਹਾ ਹੈ, ਤੇ ਟੀਚਰ ਦੀ ਇੱਥੇ ਡਿਊਟੀ ਬਣਦੀ ਹੈ ਕਿ ਉਸ ਬੱਚੇ ਨੂੰ ਇਸ ਸਬਜੈਕਟ 'ਚ ਵੀ ਅੱਗੇ ਲੈ ਕੇ ਆਵੇ। ਇਹ ਨਹੀਂ ਕਿ ਉਹ ਸਿਰਫ ਤੀਹ ਚਾਲੀ ਤੇ ਫਸਿਆ ਰਹੇ, ਹੈ ਨਾ? ਉਹਨੂੰ ਵੀ ਅੱਗੇ ਲੈ ਕੇ ਆਓ। ਜੇ ਬਾਕੀ ਸਬਜੈਕਟਾਂ 'ਚ ਵਧੀਆ ਕਰ ਸਕਦਾ ਤੇ ਇੱਥੇ ਵੀ ਐਕਸਟਰਾ ਟਾਈਮ ਦਿਓ ਉਹਨੂੰ ਉਹਨੂੰ ਦਿਓ ਥੋੜਾ ਜਿਹਾ ਟਾਈਮ, ਉਹ ਬੱਚਾ ਅੱਗੇ ਨਿਕਲ ਸਕਦਾ ਹੈ।
ਉਹਨੇ ਕਿਹਾ ਜੇ ਬੱਚਾ ਆਪਣੀ ਪ੍ਰੋਬਲਮ ਦੱਸੇਗਾ ਨਾ ਟੀਚਰ ਜੀ, ਤਾਂ ਟੀਚਰ, ਮੈਨੂੰ ਲੱਗਦਾ ਹਰ ਟੀਚਰ ਇਹ ਚੀਜ਼ ਵਧੀਆ ਲੱਗੇਗੀ, ਹਾਂ, ਬੱਚੇ ਨੇ ਆ ਕੇ ਮੈਨੂੰ ਇਹ ਚੀਜ਼ ਪੁੱਛੀ ਬਿਲਕੁਲ, ਮੈਂ ਉਹਨਾਂ ਨੂੰ ਕਲੈਰੀਫਾਈ ਕਰਾਂ।
ਬਿਲਕੁਲ ਹੈਗਾ ਨਾ, ਉਹ ਆਪਣੇ ਇੰਟੈਲੀਜੈਂਟ ਬੱਚਾ ਜਿਹੜਾ ਹੈ, ਜੇ ਕਿਤੇ ਫਸਦਾ ਹੈ ਤਾਂ ਉਹ ਦਿਨ ਰਾਤ ਇੱਕ ਕਰ ਦਊਗਾ ਕਿ ਇਹ ਮੇਰਾ ਬੱਚਾ ਜੇ ਇਹ ਬਾਕੀ ਸਬਜੈਕਟਾਂ ਦੇ ਵਿੱਚ ਪਿੱਛੇ ਹੈ ਤੇ ਇਸ ਸਬਜੈਕਟ ਵਿੱਚ ਅੱਗੇ ਹੈ, ਤੇ ਇੱਥੇ ਵੀ ਅੱਗੇ ਜਾਵੇ ਇਹ। ਉਹ ਕਦੇ ਵੀ ਉਹਨੂੰ ਪਿੱਛੇ ਨਹੀਂ ਰਹਿਣ ਦਊਗਾ। ਇੰਨਾ ਕੁ ਟੀਚਰ ਦੇ ਦਿਲ ਦੇ ਵਿੱਚ ਵੀ ਹੁੰਦਾ ਹੈ ਉਹਨਾਂ ਬੱਚਿਆਂ ਦੇ।
ਨਹੀਂ, ਬਿਲਕੁਲ। ਹੁਣ ਆਪਾਂ ਤੁਸੀਂ ਗੱਲ ਲਾਸਟ ਟਾਈਮ ਕੀਤੀ ਵੀ ਟੀਚਰ ਕਈ ਵਾਰ ਬਹੁਤ ਸਟ੍ਰਿਕਟ ਹੁੰਦਾ, ਕਈ ਵਾਰ ਬਹੁਤ ਲੀਨੀਐਂਟ ਹੁੰਦਾ। ਦੋਨੋਂ ਟੀਚਰਸ ਨੂੰ ਬੱਚੇ ਦਾ ਕੀ ਬਿਹੇਵੀਅਰ ਹੁੰਦਾ ਟੀਚਰਸ ਨੂੰ ਲੈ ਕੇ ਫਿਰ? ਜੇ ਜ਼ਿਆਦਾ ਸਟ੍ਰਿਕਟ ਟੀਚਰ ਹੈ ਤਾਂ ਬੱਚੇ ਦਾ ਬਿਹੇਵੀਅਰ ਕੁਝ ਹੋਰ ਹੋਏਗਾ ਤੇ ਲੀਨੀਐਂਟ ਹੈ ਤਾਂ ਵੀ ਬੱਚੇ ਦਾ ਬਿਹੇਵੀਅਰ ਕੁਝ ਹੋਰ ਹੋਏਗਾ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਦੋਨੇ ਹੀ ਗੱਲਾਂ ਮਾੜੀਆਂ ਹੈ, ਦੋਨੇ ਹੀ ਗੱਲਾਂ ਬਹੁਤ ਗਲਤ ਆ। ਜ਼ਿਆਦਾ ਸਟ੍ਰਿਕਟ ਜਿਹੜਾ ਟੀਚਰ ਹੋ ਜਾਂਦਾ ਹੈ, ਗੈਪ ਪੈ ਜਾਂਦਾ ਸਟੂਡੈਂਟ ਦੇ ਔਰ ਟੀਚਰ ਦੇ ਵਿੱਚ। ਉਹ ਵੈਸੇ ਹੀ ਨਹੀਂ ਪਸੰਦ ਕਰਦਾ ਪਿਆ। ਲੀਨੀਐਂਟ ਆ ਤਾਂ ਫਿਰ ਤਾਂ ਤਾਂਡਵ ਕਰਦਾ ਪੂਰਾ ਸਿੱਧੇ ਸਾਰੇ ਕੇ, ਉਹ ਵੀ ਨਹੀਂ ਸੁਣਦਾ। ਇੱਕ ਬੈਲੈਂਸ ਬਣਾ ਕੇ ਇੱਕ ਟੀਚਰ ਚੱਲੇ, ਉਹ ਗੱਲ ਠੀਕ ਹੈ। ਬੈਲੈਂਸ ਜਿਸਲੇ ਬਣ ਜਾਂਦਾ ਹੈ, ਬੱਚੇ ਦਾ ਟੀਚਰ ਦੇ ਨਾਲ ਬੈਲੈਂਸ ਬਣਾਉਂਦਾ ਹੈਗਾ ਹੈ, ਫਿਰ ਸ਼ਾਇਦ ਉਹ ਬੱਚਾ ਬਹੁਤ ਵਧੀਆ ਰਹਿੰਦਾ ਹੈ, ਹੈ ਨਾ? ਇੰਨਾ ਵੀ ਨਾ ਕਰੋ ਕਿ ਬੱਚਾ ਤੁਹਾਡੇ ਤੋਂ ਡਰ ਕੇ ਇੱਕਦਮ ਹੀ ਬੁੱਧੂ ਜਿਹਾ ਬਣ ਕੇ ਬੈਠਾ ਰਹੇ ਕਿ ਟੀਚਰ ਦੇ ਕੋਲੋਂ ਕੋਈ ਸਬਜੈਕਟ ਪੁੱਛਣ ਤੋਂ ਵੀ ਹੈਜ਼ੀਟੇਟ ਕਰੇ, ਹੈ ਨਾ? ਤੇ ਇੰਨਾ ਵੀ ਉਹਨਾਂ ਨੂੰ ਸਿਰੇ ਨਾ ਚੜਾਓ ਤੁਸੀਂ ਕਿ ਤੁਹਾਡੀ ਗੱਲ ਹੀ ਨਾ ਸੁਣੇ ਪੱਕੋ, ਹੈ ਨਾ? ਟੀਚਰ ਬਹੁਤ ਵਧੀਆ ਇਸ ਚੀਜ਼ ਨੂੰ ਸਮਝ ਸਕਦਾ ਹੈ ਕਿ ਇੱਕ ਬੈਲੈਂਸ ਜਿਹੜਾ ਹੁੰਦਾ ਹੈ, ਸ਼ਾਇਦ ਉਹ ਦੋਨੇ ਬੱਚਿਆਂ ਦੇ ਲਈ।
ਤਾਂ ਹੀ ਫਿਰ ਬੱਚਾ ਜੋ ਹੈ ਵਧੀਆ ਰਿਸਪੈਕਟ ਵੀ ਕਰਦਾ ਟੀਚਰ ਦੀ। ਟੀਚਰ ਜਦੋਂ ਕਰੀਗਾ ਕਮਿਊਨੀਕੇਸ਼ਨ ਗੈਪ ਵਧੀਆ ਹੋ ਜਾਂਦਾ ਤਾਂ ਬੱਚਿਆਂ ਲਈ ਵੀ ਸੌਖਾ ਹੁੰਦਾ ਟੀਚਰ ਨਾਲ ਗੱਲਬਾਤ ਕਰਨਾ। ਫਿਰ ਉਹ ਰਿਸਪੈਕਟ, ਦੇਖੋ, ਜਦੋਂ ਕਮਿਊਨੀਕੇਸ਼ਨ ਅੱਛਾ ਹੋਏਗਾ ਤਾਂ ਰਿਸਪੈਕਟ ਫਿਰ ਆਟੋਮੈਟਿਕਲੀ ਆ ਜਾਏਗੀ ਰਹਿੰਦੀ। ਬਿਲਕੁਲ ਬਿਲਕੁਲ। ਹੁਣ ਮੈਮ, ਤੁਸੀਂ ਮੈਨੂੰ ਦੱਸੋ, ਇਸ ਹੁਣ ਆਪਾਂ ਇੰਨਾ ਡਿਸਕਸ ਕੀਤਾ ਬੱਚਿਆਂ ਦੇ ਰਿਸਪੈਕਟ, ਟੀਚਰਸ ਦੇ ਰਿਸਪੈਕਟ ਨੂੰ ਲੈ ਕੇ ਬੱਚੇ ਕਿੱਦਾਂ ਨੇ, ਹੁਣ ਤੁਸੀਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਬੱਚਿਆਂ ਨੂੰ ਆਪਣੀ ਟੀਚਰ ਰਿਸਪੈਕਟ ਕਿੱਦਾਂ ਕਰਨੀ ਚਾਹੀਦੀ ਹੈ, ਕੀ ਕੀ ਜਿਹੜੇ ਲੈਕਿੰਗਸ ਬੱਚੇ ਕਰ ਰਹੇ ਆ, ਉਹ ਬੱਚਿਆਂ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਮੈਡਮ, ਬੱਚਿਆਂ ਦੇ ਲਈ ਤਾਂ ਇੱਕ ਮੈਸੇਜ ਇਹੀ ਹੈ ਕਿ ਇਹ ਜਿਹੜਾ ਰਿਸ਼ਤਾ ਨਾ ਇੱਕ ਰਿਸਪੈਕਟ ਤੋਂ ਸ਼ੁਰੂ ਹੁੰਦਾ।
ਬਿਲਕੁਲ।
ਫਸਟ ਆਫ ਆਲ, ਜਿਸਲੇ ਬੱਚਾ ਰਿਸਪੈਕਟ ਕਰਦਾ ਨਾ, ਤੇ ਟੀਚਰ ਦੇ ਦਿਲ ਦੇ ਵਿੱਚ ਉਸ ਬੱਚੇ ਦੇ ਲਈ ਆਟੋਮੈਟਿਕਲੀ ਪਿਆਰ ਇੱਕ ਆ ਜਾਂਦਾ ਹੈ, ਹੈ ਨਾ? ਤੇ ਪਿਛਲੇ ਜ਼ਮਾਨੇ ਤੁਸੀਂ ਦੇਖਦੇ, ਪਿਛਲਾ ਜ਼ਮਾਨਾ ਵੀ ਨਹੀਂ ਹੈ, ਦਸ ਕੁ ਸਾਲ ਪਿੱਛੇ ਜਾਓ, ਅਸੀਂ ਦੇਖਦੇ ਰਹੇ ਹਾਂ ਕਿ ਬੱਚੇ ਆਉਂਦੇ, ਪਹਿਲਾਂ ਸਕੂਲ ਨੂੰ ਮੱਥਾ ਟੇਕਦੇ, ਹੈ ਨਾ?
ਬਿਲਕੁਲ।
ਫਿਰ ਅੰਦਰ ਜਾ ਕੇ ਟੀਚਰ ਨੂੰ ਵਿਸ਼ ਕਰਦੇ ਵਿਸ਼ ਕਰਦੇ ਆ, ਹੈਂ।
ਟੀਚਰ ਨੂੰ ਅੱਛਾ ਲੱਗਦਾ, ਟੀਚਰ ਨੂੰ ਇਹ ਬਹੁਤ ਅੱਛਾ ਲੱਗਦਾ ਹੈ। ਸਭ ਤੋਂ ਪਹਿਲਾਂ ਜਿਹੜਾ ਰਿਸ਼ਤਾ ਹੈ ਰਿਸਪੈਕਟ ਦਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਪੇਰੈਂਟਸ ਦੀ ਰਿਸਪੈਕਟ ਕਰਦੇ ਆ, ਪੇਰੈਂਟਸ ਦੇ ਨਾਲ ਨਾਲ ਟੀਚਰ ਵੀ ਉਸੇ ਦਰਜੇ ਦੇ ਵਿੱਚ ਆ ਜਾਂਦੇ, ਬਲਕਿ ਉਹਨਾਂ ਤੋਂ ਵੀ ਉੱਪਰ ਆ ਜਾਂਦੇ ਇੱਕ ਦਰਜਾ। ਤੇ ਤੁਸੀਂ ਰਿਸਪੈਕਟ ਕਰੋਗੇ ਤੇ ਟੀਚਰ ਸ਼ਾਇਦ ਤੁਹਾਨੂੰ ਹੋਰ ਵੀ ਵਧੀਆ ਵਧੀਆ ਟਰੀਟ ਕਰੂਗਾ, ਐਪਰੀਸ਼ੀਏਟ ਕਰੂਗਾ, ਪੜ੍ਹਾਈ ਦੇ ਵਿੱਚ ਹੋਰ ਵੀ ਜ਼ਿਆਦਾ ਧਿਆਨ ਰੱਖੂਗਾ।
ਬਿਲਕੁਲ
ਦੂਸਰੀ ਗੱਲ ਇਹ ਹੈਗੀ ਹੈ ਕਿ ਜੇ ਕਿਤੇ ਟੀਚਰ ਨੇ ਅਣਜਾਣਪੁਣੇ ਦੇ ਵਿੱਚ, ਇੰਟੈਂਸ਼ਨਲੀ ਨਹੀਂ ਟੀਚਰ ਕਰਦਾ, ਅਣਜਾਣਪੁਣੇ ਦੇ ਵਿੱਚ ਜਾਂ ਕਿਸੇ ਗਲਤ ਫਹਿਮੀ ਦੇ ਵਿੱਚ ਕਿਸੇ ਨੇ ਗਲਤ ਤੁਹਾਡੀ ਸ਼ਿਕਾਇਤ ਲਗਾਤੀ ਆ, ਟੀਚਰ ਤੁਹਾਨੂੰ ਡਾਂਟਦਾ ਹੈ, ਤਾਂ ਟੀਚਰ ਦੀ ਵੀ ਸੁਣੋ ਤੇ ਤੁਸੀਂ ਆਪਣਾ ਪੱਖ ਵੀ ਰੱਖੋ, ਆਪਣਾ ਪੱਖ ਵੀ ਰੱਖੋ ਕਿ ਇਸ ਤਰ੍ਹਾਂ ਨਹੀਂ ਹੋਇਆ। ਐਕਚੁਅਲੀ ਤੁਸੀਂ ਕਲਾਸ ਦੇ ਵਿੱਚੋਂ ਪੁੱਛੋ ਵੀ ਗਲਤੀ ਕਿਹਦੀ ਸੀ। ਇਹ ਟੀਚਰ ਦੀ ਵੀ ਇੱਕ ਡਿਊਟੀ ਬਣਦੀ ਹੈ ਕਿ ਟੀਚਰ ਵੀ ਇੱਕ ਅੱਛਾ ਗਾਈਡ ਬਣੇ, ਫਰੈਂਡਲੀ ਉਹਦੇ ਨਾਲ ਬਿਹੇਵੀਅਰ ਕਰੇ, ਠੀਕ ਹੈ ਨਾ, ਇੱਕ ਅੱਛਾ ਫਿਲੋਸਫਰ ਬਣੇ, ਤਾਂ ਕਿ ਬੱਚਾ ਬੇਝਿਜਕ ਹੋ ਕੇ ਆਪਣੀ ਪੜ੍ਹਾਈ ਦੇ ਨਾਲ ਨਾਲ ਆਪਣੀਆਂ ਜਿਹੜੀਆਂ ਪਰਸਨਲ ਪ੍ਰੋਬਲਮ ਆ ਉਹ ਵੀ ਤੁਹਾਡੇ ਦੇ ਨਾਲ ਹੱਲ ਕਰ ਸਕੇ, ਪੁੱਛ ਸਕੇ।
ਬਿਲਕੁਲ।
ਜਿਹੜੀਆਂ ਉਹ ਪ੍ਰੋਬਲਮਸ ਜਿਹੜੀਆਂ ਆਪਣੇ ਪੇਰੈਂਟਸ ਦੇ ਨਾਲ ਨਹੀਂ ਕਰ ਸਕਦੇ ਤੇ ਉਹ ਟੀਚਰ ਦੇ ਨਾਲ ਸ਼ੋ ਆਪਣੇ ਕਰ ਸਕਦੇ ਆ, ਤੇ ਜਿਹਦੇ ਨਾਲ ਉਹਦੀ ਬਹੁਤ ਸਾਰੀ ਸਮੱਸਿਆ ਜਿਹੜੀ ਹੈ ਹੱਲ ਹੋ ਸਕਦੀ ਹੈ। ਉਹਦਾ ਇਹ ਐਜੂਕੇਸ਼ਨ ਦੀ ਲਾਈਨ ਦੇ ਵਿੱਚ ਉਹਦੇ ਲਈ ਬੜਾ ਵਾਧੇ ਵਾਲੀ ਗੱਲ ਹੋ ਸਕਦੀ।
ਬਿਲਕੁਲ। ਤੇ ਇਸ ਇਸੀ ਪਲੇਟਫਾਰਮ ਤੇ ਤੁਸੀਂ ਟੀਚਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਟੀਚਰ ਦਾ ਬਿਹੇਵੀਅਰ ਵੀ ਕਿਤੇ ਨਾ ਕਿਤੇ ਮੈਟਰ ਕਰਦਾ, ਔਰ ਰਿਸਪੈਕਟ ਲੈਣੀ ਵੀ ਦੇਖੋ ਸੌਖੀ ਕੰਮ ਨਹੀਂ।
ਬਿਲਕੁਲ ਬਿਲਕੁਲ।
ਤਾਂ ਟੀਚਰਸ ਨੂੰ ਵੀ ਅਗਰ ਬੱਚਿਆਂ ਤੋਂ ਰਿਸਪੈਕਟ ਚਾਹੀਦੀ ਹੈ ਤਾਂ ਟੀਚਰਸ ਲਈ ਵੀ ਕੀ ਤੁਹਾਨੂੰ ਇੱਕ ਮੈਸੇਜ ਹੋਏਗਾ?
ਹਾਂਜੀ, ਦੇਖੋ ਟੀਚਰ ਦੇ ਲਈ ਵੀ ਇੱਕ ਬਹੁਤ ਵੱਡਾ ਮੈਸੇਜ ਆ। ਟੀਚਰ ਵੀ ਜਿੱਥੇ ਇੰਟੈਲੀਜੈਂਟ ਬੱਚਿਆਂ ਦੀ ਇੰਨੀ ਪ੍ਰੇਜ਼ ਕਰਦੇ ਜਾਂ ਉਹਨਾਂ ਨੂੰ ਪਿਆਰ ਦੇ ਨਾਲ ਲੈ ਕੇ ਚੱਲਦੇ ਆ, ਤੇ ਘੱਟ ਤੋਂ ਘੱਟ ਜਿਹੜੇ ਵੀਕ ਸਟੂਡੈਂਟ ਹੈਗੇ ਆ ਉਹਨਾਂ ਨੂੰ ਵੀ ਦੇਖਣ, ਉਹ ਵੀ ਉਸੇ ਕਲਾਸ ਦੇ ਵਿੱਚ ਬੈਠੇ ਆ। ਉੱਥੇ ਸ਼ਾਇਦ ਕੁਛ ਕਮੀਆਂ ਸਾਡੀਆਂ ਟੀਚਰਸ ਦੀਆਂ ਹੋ ਜਾਂਦੀਆਂ ਹੈਗੀਆਂ, ਜਿਹਦੇ ਕਰਕੇ ਉਹ ਉਹਨਾਂ ਬੱਚਿਆਂ ਨੂੰ ਇਗਨੋਰ ਕਰ ਦਿੰਦੇ ਆ। ਮੈਂ ਕਹਿੰਦੀ ਹਾਂ ਕਿ ਜਿੱਦਾਂ ਅਸੀਂ ਕਈ ਟੀਚਰ ਅਸੀਂ ਦੇਖਦੇ ਹਾਂ ਕਿ ਉਹ ਕਮਜ਼ੋਰ ਨੇ, ਤੁਸੀਂ ਸਾਈਡ 'ਤੇ ਬੈਠੋ, ਇੰਟੈਲੀਜੈਂਟ ਬੱਚਿਆਂ ਨੂੰ ਅੱਗੇ ਲੈ ਕੇ ਆਉਂਦੇ ਆ। ਲੇਕਿਨ ਨਹੀਂ, ਮੇਰਾ ਫੰਡਾ ਇਹ ਆ ਕਿ ਕਮਜ਼ੋਰ ਸਟੂਡੈਂਟ ਜਿਹੜੇ ਉਹਨਾਂ ਨੂੰ ਅੱਗੇ ਬਿਠਾਓ, ਉਹਨਾਂ ਵੱਲ ਧਿਆਨ ਕਰੋ, ਕਿਉਂਕਿ ਸ਼ਾਇਦ ਸਾਡੀ ਥੋੜ੍ਹੀ ਜਿਹੀ ਮਿਹਨਤ ਕਰਕੇ, ਥੋੜ੍ਹੀ ਜਿਹੀ ਮਿਹਨਤ ਕਰਕੇ ਉਹ ਬੱਚੇ ਵੀ ਉਸੇ ਲੈਵਲ ਤੱਕ ਪਹੁੰਚ ਸਕਦੇ ਆ, ਜ਼ਰੂਰ ਪਹੁੰਚ ਸਕਦੇ ਆ। ਮੇਰੇ ਜ਼ਾਤੀ ਤਜਰਬਾ ਹੈਗਾ ਆ ਕਿ ਜੇ ਤੁਸੀਂ ਉਹਨਾਂ ਨੂੰ ਇਗਨੋਰ ਨਾ ਕਰੋ, ਉਹਨਾਂ ਨੂੰ ਵੀ ਉਸੇ ਲੈਵਲ ਦੇ ਸਮਝੋ ਕਿ ਇਹ ਬੱਚੇ ਬਹੁਤ ਵਧੀਆ ਪੜ੍ਹ ਸਕਦੇ ਆ, ਤੇਰੇ ਵਿੱਚ ਪੋਟੈਂਸ਼ੀਅਲ ਹੈ, ਤੂੰ ਇਹ ਕਰ ਸਕਦਾ ਆ, ਹੱਲਾਸ਼ੇਰੀ ਦਿਓ ਉਹਨਾਂ ਨੂੰ।
ਉਹ ਪੁਸ਼ ਉਹਨਾਂ ਲਈ ਬਹੁਤ ਅੱਗੇ
ਬਹੁਤ ਬਹੁਤ ਅੱਗੇ ਤੱਕ ਲੈ ਕੇ ਜਾਓਗੇ। ਤੁਸੀਂ ਦੇਖੋਗੇ ਅੱਜ ਦੂਸਰੇ ਦਿਨ, ਤੀਸਰੇ ਦਿਨ, ਚੌਥੇ ਦਿਨ, ਇੱਕ ਹਫ਼ਤੇ ਬਾਅਦ ਉਹ ਬੱਚੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਣਗੇ। ਮੇਰਾ ਟੀਚਰ ਨੂੰ ਇਹੀ ਕਹਿਣਾ ਹੈ ਕਿ ਤੁਸੀਂ ਵੀ ਥੋੜ੍ਹੀ ਜਿਹੀ ਪੇਸ਼ੈਂਸ ਦੇ ਨਾਲ, ਥੋੜ੍ਹੀ ਪੇਸ਼ੈਂਸ ਨਹੀਂ, ਵੈਸੇ ਇਹ ਤਾਂ
ਸਾਰੇ ਉਮਰ ਚੱਲਣ ਵਾਲਾ ਰਿਸ਼ਤਾ,
ਇਹ ਤਾਂ ਰਿਸ਼ਤਾ ਹੀ ਪੇਸ਼ੈਂਸ ਦਾ ਆ।
ਬਿਲਕੁਲ।
ਇੱਕ ਟੀਚਰ ਦੇ ਅੰਦਰ ਜਿੰਨੀ ਜ਼ਿਆਦਾ ਪੇਸ਼ੈਂਸ ਹੋਊਗੀ ਸ਼ਾਇਦ ਉਹ ਬੱਚਿਆਂ ਨੂੰ ਉਨੀ ਵਧੀਆ ਗਾਈਡੈਂਸ ਦੇ ਸਕਦੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂ, ਹੋਪ ਹੈ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਏਗੀ, ਸਾਡਾ ਮੈਸੇਜ ਤੁਹਾਡੇ ਤੱਕ ਪਹੁੰਚ ਗਿਆ ਹੋਏਗਾ। ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਬਹੁਤ ਬਹੁਤ।